ਆਪਾਂ ਚੋਣਾਂ ਵੀ ਲੜਾਂਗੇ। ਆਪਣਾ ਦੀਪ ਸਿੱਧੂ ਦਾ ਭਰਾ ਮਨਦੀਪ ਸਿੰਘ ਹੈ ਕੈਂਡੀਡੇਟ ਗਿੱਦੜਬਾਹਾ ਬਾਈ ਇਲੈਕਸ਼ਨ ਦਾ। ਸਾਰੇ ਸਾਥ ਦਿਓ, ਸਾਰੇ ਸਾਥ ਦਿਓ। ਮਨ ਦੇ ਵਿੱਚ ਜਿਵੇਂ ਮਾਣ ਜਿਹਾ ਮਹਿਸੂਸ ਹੋਇਆ ਯਾਰ ਵੀ ਅਸੀਂ ਸਾਡੇ ਫਾਦਰ ਸਾਹਿਬ ਨੇ ਜੇ ਕੌਮ ਲਈ ਕੁਝ ਕੀਤਾ ਸੀ ਤੇ ਅੱਜ ਦੀ ਕੌਮ ਨੇ ਵੀ ਸਾਨੂੰ ਬਹੁਤ ਮਾਣ ਬਖਸ਼ਤਾ, ਜਿਤਾਤਾ, ਐਮਪੀ ਬਣਾਤਾ, ਪਾਰਲੀਮੈਂਟ ਭੇਜਿਆ। ਚਾਲੀ ਸਾਲ ਬਾਅਦ ਵੀ ਕੌਮ ਨੂੰ ਯਾਦ ਹੈ ਕਿ ਸ਼ਹੀਦ ਬੇਅੰਤ ਸਿੰਘ ਨੇ ਸਾਡੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ। ਯਾਰ ਮੈਂ ਨਾ ਜ਼ਿਆਦਾ ਤੁਹਾਡੇ ਪਿੰਡ ਚ ਆਇਆ ਨਾ, ਮੇਰੇ ਦਿਮਾਗ 'ਚ ਇੱਕ ਗੱਲ ਖਟਕੀ ਜਾਂਦੀ ਹੈ, ਤੁਹਾਡੇ ਪਿੰਡ 'ਚ ਮੋਨੇ ਬੰਦੇ ਬਹੁਤ ਹੈ ਸਿਰੋਂ। ਤੁਸੀਂ ਯਾਰ ਪੱਗਾਂ ਬੰਨਿਆ ਕਰੋ ਬਾਈ, ਇੰਨਾ ਕਰੋ ਯਾਰ, ਜੇ ਆਪਾਂ ਹੀ ਨਾ ਐ ਨਾ ਕਰੋ ਯਾਰ। ਮੈਂ ਮੈਂ ਕਿਸੇ ਪਿੰਡ 'ਚ ਨਹੀਂ ਇੰਨੇ ਦੇਖੇ। ਤੇ ਵੋਟ ਵੀ ਸਭ ਤੋਂ ਵੱਧ ਤੁਸੀਂ ਪਾਈ ਜਾਂਦੀ, ਲੀਡ ਨਹੀਂ ਹੈਗੀ। ਇਹ ਕੀ ਸਮਝੀਏ ਵੀ ਮੋਨੇ ਬੰਦਿਆਂ 'ਚ ਜ਼ਿਆਦਾ ਸਿੱਖੀ ਹੈ? ਹੈਂ? ਨਹੀਂ ਬਈ, ਕੇਸ ਦਾ ਵੀ ਪ੍ਰਕਾਸ਼ ਕਰੋ, ਪੱਗਾਂ ਬੰਨੋ। ਦੇ ਤਾਂ ਤੁਹਾਡੇ ਕੋਈ ਮੁੰਡਾ ਤੁਹਾਡੇ ਸਰਦਾਰ ਹੈ ਹੀ ਨਹੀਂ। ਜਦੋਂ ਦੋਵਾਂ ਕਿੱਲੇ ਰੱਖ ਲਈ ਨਾ, ਹੁਣ ਦੇਖੋ ਚਾਲ ਜਿਵੇਂ ਘਟਾਏ ਹੈ, ਫਿਰ ਦੇਖੋ ਦੇਖੀ ਸਾਰੇ ਨੇ ਰੱਖ ਲੈਣੇ ਆ। ਚੰਗਾ ਫੈਸਲਾ ਕਰਕੇ ਜਾਇਓ ਵੀ ਜਾਂਦੇ ਨਹੀਂ ਹੁਣ ਮਾਈ ਦੇ ਨਾ ਰੱਖੋ ਯਾਰ। ਹੋਰ ਤੇ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ ਜਦ ਪਾਰਲੀਮੈਂਟ ਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਕਿਸੇ ਦਾ ਮੇਰਾ ਫੋਨ ਨਹੀਂ ਮਿਲਦਾ, ਆਹ ਡਾਕਟਰ ਹੈ ਮੱਲਣ ਦਾ ਉਪਕਾਰ, ਸਰਪੰਚ ਸਾਹਿਬ ਹੈ, ਇਹਨਾਂ ਦਾ ਮਹਿਨ ਸਿੰਘ ਜੀ ਹੈ, ਤੇ ਹੋਰ ਬੂਟਾ ਸਿੰਘ ਹੈ, ਹੈਗੇ ਆ ਗਏ ਬੂਟਾ ਸਿੰਘ ਜੀ, ਤੇ ਬੂਟਾ ਸਿੰਘ ਜੀ ਹੈ, ਹੋਰ ਸੇਵਕ ਹੈ ਬੈਠਾ। ਕਿਸੇ ਨੂੰ ਕਹਿ ਦੋ ਤੁਸੀਂ ਵੀ ਸਾਡੀ ਗੱਲ ਕਰਾ ਦਿਓ ਵੀ ਟਾਈਮ ਲੈਣਾ ਮਿਲਣਾ, ਪਰ ਜਿਹੜੇ ਕੰਮ ਅਫਸਰ ਤੱਕ ਤੁਹਾਨੂੰ ਕੰਮ ਹੈ ਉਹਦਾ ਫੋਨ ਨੰਬਰ ਨਾਲ ਲੈ ਕੇ ਆਇਓ। ਕਿਸੇ ਨਾਲ ਧੱਕਾ ਨਹੀਂ ਮੈਂ ਕਰਨਾ, ਜਾਇਜ਼ ਕੰਮ ਹੋਣ ਵਾਲਾ ਹੋਇਆ ਉਹ ਲੈ ਕੇ ਆਇਓ। ਤੁਹਾਡਾ ਕੰਮ ਤੁਹਾਡੇ ਸਾਹਮਣੇ ਫੋਨ ਕਰ ਦੂੰਗਾ ਮੈਂ, ਕੋਈ ਲਾਰਾ ਨਹੀਂ, ਤੁਹਾਡੇ ਸਾਹਮਣੇ ਫੋਨ ਕਰਕੇ ਕਹਿ ਦੇਣਾ। ਬਾਕੀ ਸਾਧ ਸੰਗਤ ਜੀ, ਆਪਾਂ ਚੋਣਾਂ ਵੀ ਲੜਾਂਗੇ। ਆਪਣਾ ਦੀਪ ਸਿੱਧੂ ਦਾ ਭਰਾ ਮਨਦੀਪ ਸਿੰਘ ਹੈ ਕੈਂਡੀਡੇਟ ਗਿੱਦੜਬਾਹਾ ਬਾਈ ਇਲੈਕਸ਼ਨ ਦਾ। ਸਾਰੇ ਸਾਥ ਦਿਓ, ਸਾਰੇ ਸਾਥ ਦਿਓ। ਤੁਹਾਡਾ ਬਹੁਤ ਬਹੁਤ ਮਤਲਬ ਧੰਨਵਾਦ ਹੋਊਗਾ। ਜਿਵੇਂ ਮੈਨੂੰ ਵੋਟਾਂ ਪਾਈਆਂ ਉਵੇਂ ਉਹਨੂੰ ਵੋਟਾਂ ਪਾ ਕੇ ਕਾਮਯਾਬ ਕਰਿਓ।
ਸਾਧ ਸੰਗਤ ਜੀ, ਉਹਦੇ ਵੀ ਭਰਾ ਦੀ ਬਹੁਤ ਕੁਰਬਾਨੀ ਹੈ, ਸਾਥ ਦਿਓ, ਵੋਟਾਂ ਪਾ ਕੇ ਉਹਨੂੰ ਕਾਮਯਾਬ ਕਰੋ।
ਬੋਲੇ ਸੋ ਨਿਹਾਲ। ਬਹੁਤ ਬਹੁਤ।